ਤੇ ਚਾਰ ਮੀਟਰ ਲੈ ਕੇ ਆਏ ਨੇ, ਚਾਰ ਬੱਕਰੇ ਨੇ। ਤੇ ਆਜੋ ਬਾਈਆਂ ਨਾਲ ਕਰਦੇ ਆ ਗੱਲਬਾਤ, ਕਿਹੜਾ ਪਿੰਡ ਹੈ ਬਾਈ ਦਾ ਤੇ ਕਿੱਥੋਂ ਆਏ ਨੇ, ਤੇ ਸਾਰੀ ਗੱਲਬਾਤ ਬਾਈ ਨਾਲ ਕਰਦੇ ਆ। ਕਾਲੇਕੇ ਦੇ ਮੇਲੇ ਤੇ ਪਹੁੰਚੇ ਹੋਏ ਨੇ, ਜਿਹੜਾ ਮਾਤਾ ਦਾ ਮੇਲਾ ਲੱਗਦਾ।
ਕੰਨ
ਪਹਿਲਾਂ ਤਾਂ ਬਾਪੂ ਜੀ ਸਤਿ ਸ੍ਰੀ ਅਕਾਲ ਜੀ ਤੁਹਾਨੂੰ। ਤੇ ਕਿਹੜੇ ਪਿੰਡ ਤੋਂ ਪਹੁੰਚੇ ਬਾਪੂ ਜੀ?
ਰਾਜਗੜ੍ਹ ਬੁਰਜ ਤੋਂ।
ਰਾਜਗੜ੍ਹ ਬੁਰਜ ਤੋਂ ਆਏ ਹੋ। ਇਹ ਕਿੱਥੇ ਰਹਿ ਗਿਆ ਬਾਪੂ ਜੀ?
ਇਹ ਸਲਾਦਪੁਰੇ ਕੋਲੇ ਜੰਗੀਆਣਾ ਸਲਾਦਪੁਰਾ ਖੜੀ ਇਹ ਬਠਿੰਡੇ ਦੀ ਹੱਦ ਤੇ।
ਇਹ ਨਾਭਾ ਇਹਦੇ ਚ ਪੈ ਗਿਆ ਆਪਣਾ, ਬਠਿੰਡੇ ਜ਼ਿਲ੍ਹੇ ਚ ਪੈ ਗਿਆ।
ਹਾਂ ਹਾਂ, ਇੱਧਰ ਬਰਨਾਲਾ
ਤੇ ਆਪਾਂ ਨੂੰ ਆਹ ਬੱਕਰਿਆਂ ਬਾਰੇ ਦੱਸੋ ਜੀ ਕਿ ਕਾਹ ਕਾਹ ਦੰਦ ਨੇ ਇਹ?
ਵੀਰੇ। ਆਹ ਤਾਂ ਹੈਗੇ ਚਾਰ ਚਾਰ ਦੰਦ ਦੋ ਬੱਕਰੇ।
ਇਹ ਚਾਰ ਦੰਦ ਹੈ, ਇਹ ਪੂਰੇ ਅੱਠ ਦੰਦ ਹੋ ਗਿਆ।
ਹਾਂ, ਆਹ ਪੂਰੇ ਜਵਾਨ ਹੋ ਗਿਆ, ਅੱਠ ਅੱਠ ਦੰਦ ਪੂਰੇ।
ਤੇ ਉਹ ਜਿਹੜੇ ਉਧਰਲੇ ਨੇ ਚਾਰ ਚਾਰ ਦੰਦ ਨੇ।
ਉਹ ਵੀ ਹੋ ਗਏ ਚਾਰ ਚਾਰ, ਇੱਕ ਝੋਲੀ, ਇੱਕ ਝੋਲੀ ਦੇ ਬੱਕਰੇ ਆ।
ਤੇ ਕਿਹੜੀ ਨਸਲ ਹੈ ਬਾਪੂ ਜੀ ਇਹ?
ਇਹ ਬੀਟਲ ਨਸਲ ਆ ਜੀ ਪਿਓਰ।
ਬੀਟਲ ਨਸਲ ਹੈ। ਇਹ ਘਰ ਦੇ ਹੀ ਨੇ ਆਪਣੇ, ਕਿਵੇਂ ਨੇ ਇਹ?
ਘਰ ਦੇ, ਘਰ ਦੇ ਆ ਵੀਰੇ, ਘਰ ਹੋਣਗੇ ਜਾਂ ਆਪਣੇ ਕੋਲ ਪਚਵੰਜਾ ਜਾਂ ਛੱਡੇ ਪੰਜਾਹ ਪਚਵੰਜਾ ਪਸ਼ੂ ਹੈਗੇ ਆ।
ਤੇ ਹੋਰ ਕਿੰਨੇ ਕੁ ਜਾਨਵਰ ਨੇ ਆਪਣੇ ਕੋਲੇ? ਤੇ ਕਿੰਨਾ ਕੁ ਦੁੱਧ ਦੱਧ ਦੇ ਦਿੰਦੀਆਂ ਨੇ ਇਹ ਬੱਕਰੀਆਂ ਜਿਹੜੇ ਹੈ?
ਦੁੱਧ ਤਾਂ ਬਾਈ ਸੇਵਾ ਦਾ, ਦੁੱਧ ਸੇਵਾ ਦਾ, ਜਿੰਨੀ ਮਰਜ਼ੀ ਹਾਂ, ਦੁੱਧ ਤਾਂ ਜਿੰਨੀ ਸੇਵਾ ਕਰ ਲਈ ਉਹਨਾਂ ਦੁੱਧ ਦੇ ਦਿੰਦੇ ਆ।
ਇਹ ਸੇਵਾ ਦਾ ਦੁੱਧ ਹੈ। ਤੇ ਇਹਦੀ ਜੇ ਨਸਲ ਦੀ ਪਰਖ ਕਰਨੀ ਹੋਵੇ, ਉਹ ਬਾਪੂ ਕਿੱਥੋਂ ਪਰਖ ਕਰੀ ਜਾਂਦੀ ਆ, ਉਹ ਦੱਸੋ ਮਾੜਾ ਜਿਹਾ ਸਾਨੂੰ ਫਿਰ।
ਨਸਲ ਤਾਂ ਬਾਈ ਆ ਪਸ਼ੂ ਦੱਸਦਾ, ਨੱਕ ਨਕੌੜਾ ਦੇਖ ਲੈ, ਕੰਨ ਵੇਖ ਲੈ, ਸਿੰਗੀ ਵੇਖ ਲੈ।
ਨਹੀਂ ਤੁਸੀਂ ਤਾਂ ਇੱਕ ਮਿੰਟ ਗੱਲ ਤੁਹਾਡੀ ਵਿਚਾਲੇ ਰੋਕਦਾ ਵੀ ਤੁਸੀਂ ਤਾਂ ਕਿਉਂ ਰੱਖਦੇ ਹੋ ਜਾਨਵਰ, ਤੁਹਾਨੂੰ ਪਤਾ ਹੁੰਦਾ ਵੀ ਜਿਹੜੇ ਬੰਦੇ ਨੇ ਨਵੇਂ ਨੇ ਕੰਮ ਸ਼ੁਰੂ ਕਰਨਾ ਹੈ ਉਹਨੂੰ ਨਸਲ ਬਾਰੇ ਨਹੀਂ ਪਤਾ।
ਠੀਕ ਹੈ,
ਕੋਈ ਵੀ ਬੰਦਾ ਜਦੋਂ ਇਹ ਫੀਲਡ ਦੇ ਵਿੱਚ ਆਉਂਦਾ, ਹੁਣ ਅੱਜ ਕੱਲ੍ਹ ਕਿਉਂ ਫਾਰਮ ਖੁੱਲ ਰਹੇ ਨੇ, ਤੁਹਾਨੂੰ ਪਤਾ ਵੀ ਉਹਨੂੰ ਨਹੀਂ ਪਤਾ ਲੱਗ ਰਿਹਾ ਵੀ ਕਿਹੜੀ ਨਸਲ ਹੈ, ਕਿਉਂਕਿ ਅਗਲਾ ਹਰੇਕ ਹੀ ਜਾ ਕੇ ਕਹਿੰਦਾ ਵੀ ਆਹ ਫਲਾਨੀ ਨਸਲ ਦਾ ਹੈ, ਆਪਾਂ ਨੂੰ ਨਹੀਂ ਪਤਾ ਲੱਗਦਾ।
ਨਹੀਂ ਪਤਾ। ਠੀਕ ਹੈ ਜੀ, ਹਾਂ ਜੀ,
ਕਈ ਵਾਰੀ ਦੇਸੀ ਵੀ ਚੁਕਾ ਦਿੰਦਾ ਅਗਲਾ। ਤੇ ਉਹਦੇ ਬਾਰੇ ਦੱਸੋ ਵੀ ਇਹਦੇ ਕਿੱਥੋਂ ਪਰਖ ਹੁੰਦੀ ਹੈ ਤੇ ਕੀ ਇਹਦੇ ਨਾਲ ਲੱਛਣ ਹੁੰਦੇ ਨਸਲ ਦੇ।
ਸਹੀ ਹੈ, ਸਹੀ ਹੈ ਵੀਰੇ। ਪਹਿਲੀ ਗੱਲ ਤਾਂ ਇਹ ਆ, ਇਹਦਾ ਨੱਕ ਮੂੰਹ ਦੇਖੋ, ਕੰਨ ਕੰਨ ਵੇਖ ਲੈ, ਨੱਕ ਮੂੰਹ ਵੇਖ ਲੈ, ਸਿੰਗੀ ਵੇਖ ਲੈ।
ਅੱਛਾ ਜੀ, ਨੱਕ। ਹਾਂਜੀ,
ਜੇ ਤਾਂ ਕੱਲਾ ਬੀਟਲ ਆਏ ਨਾ ਹੋ ਸਿੰਗਾਂ ਵਾਲਾ ਹੋਇਆ, ਨਾਗਰੇ ਸਿੰਗਾਂ, ਉਹ ਅਗਲਾ ਕਹਿੰਦਾ ਯਾਰ ਇਹ ਤਾਂ ਦੇਸੀ ਹੈ।
ਅੱਛਾ ਦੇਸੀ ਹੈ।
ਹਾਂ, ਜਾਣੀ ਆ ਬੀਟਲ ਵਾਲੇ ਸਿੰਗ ਤੋਂ ਆਪ ਹੀ ਪਤਾ ਸਾਰੇ ਚਾਰੇ ਚਾਰੇ ਬੱਕਰੀ ਦੇਖ ਲੈ, ਕੰਨ ਵੇਖ ਲੈ, ਕੰਨ ਕੰਨਾਂ ਦੇ ਲੰਬਾਈ ਤੋਂ ਪਤਾ ਲੱਗ ਜਾਂਦਾ।
ਤੇ ਆ ਤੇ ਆ ਕੰਨਾਂ ਕੁੰਨਾਂ ਤੋਂ ਕਿਵੇਂ ਪਤਾ ਲੱਗਦਾ ਕੰਨਾਂ ਦੀ? ਕੰਨਾਂ ਤੋਂ ਲੰਬਾਈ ਦਾ ਹੀ ਪਤਾ ਲੱਗ ਜਾਣਾ ਬਾਈ।
ਲੰਬਾਈ ਦੇਖ ਲਓ, ਇਧਰੋਂ ਝਾਕ ਲਓ, ਇਧਰੋਂ।
ਇਹਨਾਂ ਦੀ ਹਾਈਟ ਹੂਟ ਕਿੰਨੀ ਕੁ ਹੋਊਗੀ ਬਾਪੂ ਇਹਨਾਂ ਦੀ?
ਹਾਈਟ ਤੇ ਯਾਰ ਵੀਰ ਆਪਾਂ ਮਿਣੀ ਨਹੀਂ ਵੀ ਹਾਈਟ ਮੇਰੇ ਹਿਸਾਬ ਨਾਲ ਹਾਂ ਵੱਧ ਹੋ ਸਕਦੇ ਆ।
ਇਹ ਬਿਆਲੀ ਤਰਤਾਲੀ ਬਿਆਲੀ ਤਰਤਾਲੀ। ਤੇ ਵਜਨ ਇਹਨਾਂ ਦਾ?
ਬੱਚੇ ਇਸੇ ਬੱਚਾ, ਇਸੇ ਬੱਕਰੇ ਦੇ ਬੱਚੇ ਆ।
ਇਸੇ ਬੱਕਰੇ ਦੇ ਨੇ ਸਾਰੇ ਬੱਚੇ।
ਹਾਂ, ਬਾਕੀ ਆ ਪੱਠਾ ਖੜੇ, ਪੱਠਾ ਵੀ
ਇਹ ਤੁਸੀਂ ਬਾਈ ਦੇਖ ਸਕਦੇ ਹੋ, ਇਸੇ ਬੱਕਰੇ ਦੇ ਨੇ ਸਾਰੇ। ਕੋਈ ਉਹ ਨਹੀਂ ਹੈਗਾ ਵੀ ਕੋਈ ਬਾਹਰ ਜਾਂ ਕੋਈ ਉਹ ਕਹਿੰਦਾ ਵੀ ਸਾਰੇ ਤਿਆਰ ਕਰੀ ਨਸਲ ਆਪਦੀ ਨਸਲ ਹੈ।
ਹਾਂ, ਇਸੇ ਬੱਕਰੇ ਦੇ ਨਸਲ ਆ, ਘਰ ਦੇ ਰੱਖੇ ਜਾਂਦੇ ਆ, ਰੱਖਦਾ ਹੋਤਾ।
ਇਹ ਇਹਦੇ ਬੱਚੇ ਨੇ। ਇਹ ਤਾਂ ਆਪਦੇ ਖਾਤਰ ਹੀ ਰੱਖਣੇ, ਘਰ ਖਾਤਰ।
ਹਾਂ, ਆਪ ਹਾਂ,
ਤੇ ਪਹਿਲਾਂ ਇਹ ਕਿੱਥੋਂ ਲਿਆਂਦੇ ਸੀ? ਤਾਂ ਆਪਦੀ ਸੀ ਇਹ?
ਇਹ ਆਪਦੀ ਆ ਜੀ ਆਪਾਂ ਤੋਂ ਪਹਿਲਾਂ ਬਹੁਤ ਸੋਹਣੀ ਤੀਜੀ ਚੌਥੀ ਤੀਜੀ ਪੀੜ੍ਹੀ ਹੋ ਗਈ ਸਾਡੀ ਬੱਕਰੀਆਂ ਦੀ।
ਤੀਜੀ ਪੀੜ੍ਹੀ ਹੋ ਗਈ ਤੁਹਾਨੂੰ ਰੱਖਦੇ ਨੂੰ।
ਹਾਂ, ਪਹਿਲਾਂ ਮੇਰਾ ਦਾਦਾ ਚੱਲਦਾ ਉਦੋਂ ਮੇਰਾ ਬਾਈ, ਹੁਣ ਤੀਜੀ ਪੀੜ੍ਹੀ ਚ ਮੰਨ ਕੇ ਗਿਆ, ਹੁਣ ਚੌਥੀ ਪੀੜ੍ਹੀ ਚ ਮੇਰੇ ਹਿਸਾਬ ਵੀ ਨਾ ਰੱਖਣ ਦਾ ਨਾ ਰੱਖਣ।
ਅੱਛਾ, ਨਹੀਂ ਚੌਥੀ ਪੀੜ੍ਹੀ ਦਾ ਨਹੀਂ, ਜਿਹੜਾ ਪਿਓ ਦਾਦੇ ਦੀ ਉਹ ਉਹਦੇ ਵਾਲੀ ਗੱਲ ਹੈ ਵੀ ਰੱਖਣੀ ਜ਼ਰੂਰੀ ਹੈ।
ਆਹ ਸਾਡਾ ਆਹ ਕੱਲਾ ਮੁੰਡਾ ਨਹੀਂ ਸਾਡਾ ਇਹ ਨਾ, ਇਹ ਕੱਲਾ ਮੁੰਡਾ ਸਾਡਾ ਬੱਕਰੇ ਚ ਵੜਦਾ, ਦੂਜੇ ਪੜ੍ਹਾਈ ਪੜੂਈ ਕਰਕੇ ਇੱਕ ਇੱਕ ਤਾਂ ਸਪਰੇਹਾਂ ਦੀ ਦੁਕਾਨ ਕਰੀ ਬੈਠਾ, ਦੂਜੀ ਵੈਰਾਈਟੀ ਸਟੋਰ ਆ ਦੁਕਾਨ, ਉੱਥੇ ਬੈਠਾ।
ਠੀਕ ਹੈ, ਠੀਕ ਹੈ। ਹਾਂ ਹਾਂ, ਠੀਕ ਹੈ। ਚਲੋ ਕੋਈ ਨਹੀਂ, ਇਹਨੂੰ ਵੀ ਗੁਰਗੱਦੀ ਦੇ ਕੇ ਜਾਓ ਮੁੰਡੇ ਨੂੰ।
ਹਾਂ, ਇਹ ਤੂੰ ਸਿਹਤ ਨਹੀਂ ਛੱਡਦਾ ਨਹੀਂ, ਇਹ ਨਹੀਂ ਲੈ ਕੇ ਆਇਆ ਤੁਹਾਨੂੰ ਭਾਲ ਕੇ ਮੈਂ ਤਾਂ ਕਿਹਾ ਇਹਨੂੰ ਇਹਨੂੰ ਇਕੱਲੇ ਨੂੰ ਸ਼ੌਕ ਆ, ਤੜਕਿਆ ਤੋਂ ਉੱਠਣ ਸਾਰੇ ਚਾਹ ਮਗਰੋਂ ਪੀਣੇ, ਪਹਿਲਾਂ ਬੱਕਰੀ ਇਸ ਨੇ ਵੜਨਾ।
ਹਾਂ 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 ਹਾਂ। ਨਹੀਂ, ਸ਼ੌਂਕ ਤਾਂ ਜ਼ਰੂਰੀ ਹੈ ਇਹ ਚੀਜ਼ਾਂ ਦਾ ਵਾਸਤੇ।
ਇਹਨੇ ਮੇਰੇ ਨਾਲ
ਕਿਉਂ?
ਬੱਕਰੀਆਂ ਵਾਲਿਆਂ ਦੇ ਵੀ ਬਾਈ ਲਾ ਲਾ
ਹਾਂ, ਬੱਕਰੀਆਂ
ਨਹੀਂ, ਇਹ
ਕੇ ਬੱਕਰੀਆਂ
ਸ਼ੌਂਕ ਹੁੰਦੇ ਆ ਅੱਡੋ ਅੱਡੀ।
ਮੁੰਡਾ ਇੱਕ ਮੇਰਾ ਵੱਡਾ ਮੁੰਡਾ ਉਹਨੇ ਮੈਂ ਦੇਖਣਾ ਪਰ ਅੱਜ ਹੋ ਸਕਦਾ ਸਪ- ਦੁਕਾਨ ਵਾਲਾ ਸਪਰੇਅ ਤੇ ਵਾਲੀ ਦੁਕਾਨ ਤੇ ਨਾ ਗਿਆ, ਘਰ ਵਾਲੇ ਪਸ਼ੂ
ਦੇ ਬਾਹਰ ਉੱਠ
ਠੀਕ ਹੈ।
ਸਾਂਭੂਗਾ ਉਹ।
ਇਹ ਕਿੰਨੇ ਕੁ ਜਾਨਵਰ ਨੇ ਬਾਈ ਆਪਣੇ ਕੋਲ ਇਹ ਸਾਰੇ?
ਯਾਰ ਬਾਈ ਜਾਨਵਰ ਆਪਣੇ ਕੋਲੇ ਇੱਥੇ ਤਾਂ ਸਾਨਾ ਹੋਣਗੇ ਪੈਂਤੀ ਪੈਂਤੀ, ਜਾਣੀ ਆਪਾਂ ਆਪਣੇ ਕੋਲੇ ਹੈਗੇ ਆ ਪਚਵੰਜਾ ਸੱਠ ਪੈਂਹਠ ਪਸ਼ੂ ਬਸ।
ਸੱਠ ਪਚਵੰਜਾ।
ਹਾਂ, ਘਰੇ ਸਾਰੇ ਆਪਣੇ।
ਤੇ ਸਾਰੇ ਇੱਕ ਨਸਲ ਦੀਆਂ ਕਿ ਹੋਰ ਵੀ ਨਸਲਾਂ ਨੇ ਵਿੱਚ ਨਾਲ?
ਨਹੀਂ, ਇੱਕ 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 ਹੈ ਇੱਕ ਨਸਲ, ਇੱਕ ਥੋੜੀ ਜਿਹੀ ਮੈਂ ਉਹ ਦੂਜੀ ਨਸਲ ਲਿਆਇਆ ਸੀ ਇੱਕ ਇੱਕ ਬੱਕਰੇ ਜਵਾਕ ਜੇ ਬੜਾ ਘਰੇ ਬਰਬਰੀ ਲਿਆਂਦੀ ਇੱਕ।
ਅੱਛਾ, ਬਰਬਰੀ ਲੈਂਦੀ ਛੋਟੀ ਜਿਹੜੀ ਜਿਹੜੀ ਛੋਟੇ ਜਿਹੇ ਕੱਦ ਵਾਲੀ ਹੁੰਦੀ ਹੈ।
ਹਾਂ ਹਾਂ, ਉਹ ਘਰੇ ਆ। ਉਹ ਇੱਥੇ ਇਹਨੇ ਚ ਊਂ ਤਾਂ ਲਿਆਉਂਦੇ ਨਹੀਂ ਬਾਹਰ ਤਾਂ ਉਹ ਘਰੇ, ਉਹ ਉਹ ਜਵਾਕਾਂ ਦੇ ਸ਼ੌਂਕ ਜਿਹੇ ਨਾਲ ਰੱਖੀ ਫਿਰਾ।
ਹਾਂ ਹਾਂ, ਫਿਰ ਉਹ ਤੇ ਕਿੰਨਾ ਕੁ ਦੁੱਧ ਤੇ ਕਿੰਨਾ ਕੁ ਦੇ ਦਿੰਦੀਆਂ ਨੇ ਇਹ ਫਿਰ?
ਦੁੱਧ ਤਾਂ ਬਾਈ ਛੇ ਕਿਲੋ ਵੀ ਬੱਕਰੀ ਦੇ ਦਿੰਦੀ ਆ।
ਛੇ ਕਿਲੋ ਬੱਕਰੀ। ਹੁਣ ਇਹਨੂੰ ਖਾਣ ਪੀਣ ਲਈ ਕੀ ਪਾਉਣੇ ਫਿਰ?
ਹਾਂ, ਡੰਗ ਤੇ ਦੋਨੇ ਡੰਗਰ, ਦੋਨਾਂ ਡੰਗਰ ਦਾ ਤਿੰਨ ਕਿਲੋ, ਇੱਕ ਡੰਗ ਦਾ ਤਿੰਨ ਕਿਲੋ ਬੱਕਰੀ ਦੇ ਦਿੰਦੀ ਆ।
ਇਹਨਾਂ ਨੂੰ ਖਾਣ ਪੀਣ ਲਈ ਕੀ ਪਾਉਣੇ ਫਿਰ?
ਖਾਣ ਪੀਣ ਨੂੰ ਤਾਂ ਬਾਈ ਹੁਣ ਦੇ ਤੇਰੇ ਸਾਹਮਣੇ ਦੁਆਰੇ ਦਾ ਨੀਰਾ ਪਾਈ ਜਾਂਦੇ ਆ, ਆਹ ਦਰਖਤਾਂ ਦੀ ਯਾਰ ਜਿੱਡੀ ਡਾਹਣੀ ਪਾਤੀ ਕਾਈ ਬਾਹਰ ਪਿੰਡ ਪਿੱਪਲ ਬਹੁਤ ਪਤਾ ਸਿਓ ਸਿਓ ਤਾਂ ਅਸੀਂ ਐਂ ਕੰਮ ਹਾਂ, ਬਾਹਰ ਨਹੀਂ ਨਹੀਂ ਬਾਹਰ ਚਾੜਦੇ ਆ ਬਾਈ ਆਪਾਂ, ਐਵੇਂ ਮੇਰੇ ਕੋਲ ਇੱਥੇ ਕਹੀਦੇ ਵੀ ਤੇ ਕੱਢਦੇ ਨਹੀਂ ਘਰੋਂ ਬਾਹਰ।
ਹਾਂ ਹਾਂ, ਠੀਕ ਹੈ। ਇਹਨੂੰ ਬਾਹਰ ਵੀ ਚਾਰਨ ਜਾਂਦੇ ਹੋਣਗੇ, ਘਰੀ ਫਾਰਮ? ਘਰੇ ਫਾਰਮ? ਅੱਛਾ, ਹਾਂ ਹਾਂ,
ਗੇੜਾ ਦਵਾ ਕੇ ਜਿਹੜੇ ਘਰੇ ਫੁੱਲ ਸੇਵਾ ਕਰਨੀ ਆ।
ਠੀਕ ਹੈ, ਠੀਕ ਹੈ,
ਅਗਲਾ ਕਹਿੰਦਾ ਐ ਹੁਣ ਮੈਨੂੰ ਪਤਾ ਲੱਖ ਰੁਪਏ ਦਾ ਨੀਰਾ ਲਿਆ ਹੋਊ, ਇੱਕ ਵੱਡਾ ਟਰੱਕ ਲਿਆ, ਹਜੇ ਨੀਰਾ ਆਪਣੇ ਘਰੇ ਪਿਆ ਹੋਊਗਾ, ਇੱਕ ਖੰਡ 'ਚ ਪਿਆ ਹੋਊ ਨੀਰਾ।
ਠੀਕ ਹੈ, ਠੀਕ ਹੈ।
ਤੇ ਬਾਕੀ ਆ ਦਾਣਾ ਫੱਕਾ ਜਮੀ ਦਾ ਥੜੇ ਬਰਸੀਨ ਜਮੀ ਦੇ ਹੁਣ ਵੀ ਖੁੰਡ ਡੱਕ ਦਿੰਦਾ ਵਾ ਆਉਂਦਾ ਬੱਕਰਾ ਵੀ ਆਪੇ ਹਰੇ ਨੇ ਖਾ ਕੇ ਘਰੇ ਬੈਠੇ
ਤੇ ਜੇ ਆਪ ਜੇ ਮਤਲਬ ਕਿ ਆਪਾਂ ਸੇਲ ਸੂਲ ਕਰਦੇ ਆਂ ਵੀ ਵਧੀਆ ਚੰਗੀ ਕਮਾਈ ਹੋ ਜਾਂਦੀ ਹੈ ਕਿ ਇਹਨਾਂ ਚ ਵੈਸੇ ਵੀ ਆ?
ਪੂਰੀ ਵਧੀਆ ਪੂਰੀ ਬਾਈ ਯਾਰ ਪੂਰੀ ਸਾਡੀ।
ਇਹਦਾ ਬਾਈ ਸੰਭਾਈ ਦੇ ਸਿਰ ਤੇ
ਹਾਂ,
ਹਾਂ,
ਸਾਂਭਣੀ ਪੈਂਦੀ ਚੀਜ਼।
ਠੀਕ ਹੈ, ਠੀਕ ਹੈ,
ਸੇਲ ਤਾਂ ਬਈ ਇਹ ਕਮਾਈ ਤਾਂ ਫੁੱਲ ਆਈ। ਮੈਂ ਮੰਨਦਾ ਕਹਿੰਦਾ ਜੇ ਬਈ ਕਿਸੇ ਕੋਲ ਚੰਗਾ ਬੱਕਰਾ ਵੀਹ ਆ, ਦਸ ਕਿੱਲਿਆਂ ਨੂੰ ਲਾ ਲੈਣੀ ਹੁੰਦੀ ਆ।
ਠੀਕ ਹੈ, ਠੀਕ ਹੈ।
ਜੇ ਭਾਈ ਸਾਹਮਣੇ, ਜੇ ਮੇਰੇ ਅੱਗੇ ਸਾਹਮਣੇ ਵੀ ਭੁੱਖਾ ਤੇ ਜਾਂ ਫਿਰ ਭਾਈ ਚਾਲੀ ਰੱਖਣ ਚ ਕੋਈ ਫਾਇਦਾ ਨਹੀਂ ਬੱਕਰੀ ਦਾ।
ਫਿਰ ਆਓ ਵੀ ਜਦੋਂ ਕੁਛ ਪਾਉਣਾ ਹੀ ਨਹੀਂ ਉਹਨਾਂ ਨੂੰ, ਫਿਰ ਉਹਨਾਂ ਰੱਖਣ ਦਾ ਹੀ ਫਾਇਦਾ ਨਹੀਂ ਕੋਈ।
ਹਾਂ, ਪਾਉਣਾ ਇਹਦਾ ਵੇਖਣੇ ਨਹੀਂ ਇਹਨਾਂ ਕੰਨੀ। ਹੁਣ ਤੁਹਾਨੂੰ ਬਾਕੀ ਆ ਬੱਕਰੇ ਦੀਂਦੀ ਆ ਸਾਨੂੰ, ਤੁਹਾਨੂੰ ਦੇਖਦੇ ਹੀ ਹੋ ਵੀ ਅਗਲੇ ਕਹਿਣ ਦੀ ਗੱਲ ਕੀ ਹੁੰਦੀ।
ਹਾਂ ਹਾਂ, ਆ ਸਮਾਰ ਕੇ ਦਿਖਾ ਵੀ ਬੱਕਰੇ ਤੇ ਬਾ- ਬਾਪੂ ਦੀਆਂ ਸਾਰੀਆਂ ਬੱਕਰੀਆਂ ਵੀ ਦਿਖਾ ਦਿਓ।
ਹਾਂ, ਇਧਰ ਕਰ। ਬਾਕੀ ਹਾਂ, ਬੱਕਰੀਆਂ ਦਿਖਾ ਦਿੰਦੇ ਆ, ਬਾਕੀ ਬੱਕਰੇ ਹੀ ਦੱਸ ਕਰਨਾ ਫਰਕ ਹੈ।
ਹਾਂ ਹਾਂ, ਦਿਖਾ ਦਿਓ ਸਾਰੇ ਬੱਕਰੇ।
ਆ ਦੇਖ ਆ ਕੱਲਾ ਕੱਲਾ ਆ ਬੱਕਰੇ ਦੇਖ ਲੈ ਬਾਈ, ਕੰਨ ਦਿਖਾ ਦੇ ਰਹੀ ਨਾ।
ਘੁਮਾ ਦੇ, ਘੁਮਾ ਦੇ,
ਆ ਦੱਸ, ਆ ਵੇਖ ਲੈ ਬੱਕਰੀਆਂ ਦੀ ਪਹਿਲਾਂ।
ਅੱਗ ਮਚਾਉਣੀ ਹੈ। ਤੇ ਆ ਬੱਕਰਾ ਦਿਖਾ ਮਾੜਾ ਜਿਹਾ ਅੱਗੇ, ਮਾੜਾ ਜਿਹਾ
ਪੂਰਾ ਟੌਪ ਆ ਯਾਰ।
ਆ ਥੋੜਾ
ਫੇਰ ਫੇਰ ਕੇ ਦਿਖਾਈ ਨਾ ਬਾਈ ਇਹਨੂੰ, ਮਾੜਾ ਜਿਹਾ ਗਾਹਾਂ ਕਰਕੇ ਘੁਮਾ ਕੇ।
ਆ ਜਾ ਆ ਜਾ ਲੈ ਤੋਰ ਤੂੰ ਨੌਕਰਾ ਘੋੜਾ ਹੀ ਆ ਤੂੰ ਆਪਣਾ ਲੈ ਤੋਰਾ ਤਾਰਾ ਨਹੀਂ ਕਰਦੇ।
ਘੁਮਾ ਦੇ। ਤੋਰ ਦੇ, ਤੋਰ ਦੇ, ਤੋਰ, ਮਗਰ ਮਗਰ ਤੋਰੀ ਆਈ, ਮਗਰ ਮਗਰ ਤੋਰੀ ਆ, ਮਗਰ ਮਗਰ ਤੋਰੀ ਆ। ਆਹ ਬੱਕਰੇ ਆ ਜੀ ਬਾਬੇ ਦੇ, ਬੱਕਰੇ ਕੁਆਲਿਟੀ ਬਹੁਤ ਜ਼ਿਆਦਾ ਵਧੀਆ, ਇੱਕ ਨੰਬਰ ਹੀ ਆ ਜੀ।
ਤੇ ਜੇ ਬਾਪੂ ਆਪਾਂ ਸੇਲ ਸੂਲ ਕਰਦੇ ਹੋਵੇ ਤੇ ਆਪਣਾ ਕੰਟੈਕਟ ਨੰਬਰ ਦੇ ਦਿਓ, ਕਈ ਵਾਰੀ ਕਿਸੇ ਨੂੰ ਜਾਣਦਾ ਚਾਚੀ ਵੀ ਖੜਾ ਉੱਥੇ।
ਹਾਂ, ਲਿਖਾ
ਤੇ ਆਪਣਾ ਫੋਨ ਨੰਬਰ
ਲਿਖ ਲਓ ਜੀ, ਚੁਰਾਨਵੇਂ ਛੇ ਸੌ ਬਵੰਜਾ ਜੀ, ਚੁਰਾਨਵੇਂ ਛੇ ਸੌ ਬਵੰਜਾ ਜੀ, ਸਤਾਨਵੇਂ ਅੱਠ ਚੁਰਾਸੀ।
ਆ ਲੈ ਆਣ ਲੱਗੇ। ਤੇ ਜੇ ਕਿਸੇ ਜੇ ਕਿਸੇ ਨੇ ਬਾਈ ਨੇ ਕਿਸੇ ਨੇ ਨਵਾਂ ਕੰਮ ਸਟਾਰਟ ਕਰਨਾ ਹੋਵੇ ਇਹਨਾਂ ਤੋਂ ਨਸਲਾਂ ਲੈ ਕੇ, ਤੇ ਤੁਸੀਂ ਕੰਮ ਵੀ ਸਟਾਰਟ ਕਰ ਦਿਓ, ਬਾਈ ਸੇਲ ਵੀ ਕਰ ਦੇਣਗੇ।
ਸ਼ਿੰਗਾਰ ਖਾਨ ਆ ਜੀ, ਪਿੰਡ ਬੋਤਰਾ ਜੀ।
ਤੇ ਇਹ ਨਹੀਂ ਗੱਲ ਹੈਗੀ ਵੀ ਆਪਦੇ ਕੋਲ ਹੀ ਨਸਲਾਂ ਰੱਖਦੇ ਨੇ ਇਹ।
ਐਂ ਤਾਂ ਬਈ ਅੱਜ ਬੱਕਰੀ ਵੇਚੀ ਇੱਕ ਬੀਟਲ ਪੈਂਹਠ ਹਜ਼ਾਰ ਦੀ।
ਅੱਛਾ, ਪੈਂਹਠ ਹਜ਼ਾਰ ਦੀ ਬੀਟਲ ਬਾਈ ਨੇ ਬੱਕਰੀ ਵੇਚੀ ਹੈ ਤੇ ਉਹ ਵੀ ਨਸਲ ਦੀ ਸੀ, ਇਹਨਾਂ ਦੀ ਸੀ ਬੱਕਰੀ, ਇਹ
ਹਾਂਜੀ ਹਾਂਜੀ, ਇਹਨਾਂ ਦੀ ਸੀ।
ਆ
ਬੋਕਾ ਤੋਂ ਕ੍ਰਾਸ ਹੋ ਗਈ।
ਆਹ ਬੱਕਰੇ ਜੋ ਕ੍ਰਾਸ ਸੀ ਬਈ, ਇਹ ਤੋਂ ਪੈਂਹਠ ਹਜ਼ਾਰ ਦੀ ਵੇਚੀ ਆ ਜੀ ਅੱਜ।
ਬੱਕਰਾ ਬੱਚਾ ਬਹੁਤ ਇਸੇ ਕਰੋ ਸੀ ਆ ਬੱਕਰਾ ਬੱਚਾ ਸੀ ਬਹੁਤ ਚੰਗਾ ਉਹਦੇ ਮਗਰ।